ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵੱਡਾ ਐਕਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਵਿਰੁੱਧ। ਹਾਲਾਂਕਿ Bikram Majithia, Bikram Majithia ਦੇ ਪਰਿਵਾਰ, Bikram Majithia ਦੇ ਵਕੀਲਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਧੱਕੇਸ਼ਾਹੀ ਕਰ ਰਹੇ ਨੇ Bikram Majithia ਅਤੇ Bikram Majithia ਦੇ ਪਰਿਵਾਰ ਦੇ ਨਾਲ। ਲੇਕਿਨ ਜਿਹੜੇ ਸਬੂਤ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਵਿਜੀਲੈਂਸ ਵੱਲੋਂ ਇਕੱਠੇ ਕੀਤੇ ਗਏ ਨੇ, Bikram Majithia ਅਤੇ Bikram Majithia ਦੇ ਪਰਿਵਾਰ ਨੂੰ ਉਸ ਸਬੂਤਾਂ ਦੇ ਆਧਾਰ ਤੇ ਭਾਜੜਾਂ ਪੈ ਗਈਆਂ ਨੇ। ਰਾਤੋਂ ਰਾਤ ਕਾਰਵਾਈ ਹੋਈ। Bikram Majithia ਦਾ ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਫੈਸਲਾ ਜਿਹੜਾ ਹੈ ਰਾਖਵਾਂ ਰੱਖ ਲਿਆ ਹੈ। 10 ਦਸੰਬਰ ਨੂੰ ਫੈਸਲਾ ਆਵੇਗਾ Bikram Majithia ਦੇ ਹੱਕ ਵਿੱਚ ਜਾਂ Bikram Majithia ਦੇ ਵਿਰੁੱਧ। ਉਸ ਤੋਂ ਪਹਿਲਾਂ ਪੰਜਾਬ ਸਰਕਾਰ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਲਗਾਤਾਰ ਕਾਰਵਾਈ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਹਾਲਾਂਕਿ Bikram Majithia ਦਾ ਪੱਖ ਪੂਰਿਆ ਸੀ ਚਰਨਜੀਤ ਸਿੰਘ ਚੰਨੀ ਨੇ, ਸੁਖਪਾਲ ਸਿੰਘ ਖਹਿਰਾ ਨੇ, ਪ੍ਰਤਾਪ ਸਿੰਘ ਬਾਜਵਾ, ਕੈਪਟਨ ਅਮਰਿੰਦਰ ਸਿੰਘ, ਰਾਜਾ ਵੜਿੰਗ ਅਤੇ ਹੋਰ ਕਈ ਆਗੂਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bikram Majithia ਤੇ ਜਿਹੜੀ ਕਾਰਵਾਈ ਕਰ ਰਹੇ ਨੇ, ਉਹ ਬਦਲਾਖੋਰੀ ਦੀ ਭਾਵਨਾ ਦੇ ਤਹਿਤ ਕੀਤੀ ਜਾ ਰਹੀ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਹਰ ਸਟੇਜ ਉੱਤੇ ਕਹਿੰਦੇ ਨੇ ਕਿ ਜਿਨ੍ਹਾਂ ਨੇ ਚਿੱਟਾ ਵੇਚਿਆ, ਜਿਨ੍ਹਾਂ ਨੂੰ ਨਸ਼ੇ ਦੇ ਸੁਦਾਗਰ ਕਿਹਾ ਜਾਂਦਾ ਸੀ, ਜਿਨ੍ਹਾਂ ਦੇ ਨਸ਼ੇ ਦੇ ਨਾਲ ਪੰਜਾਬ ਦੀ ਜਵਾਨੀ ਖਤਮ ਹੋ ਗਈ, ਜੋ ਨੌਜਵਾਨਾਂ ਦੀ ਨਸਲਕੁਸ਼ੀ ਹੋਈ, ਉਹ ਆਪਣੇ ਮਹਿਲਾਂ ਦੇ ਵਿੱਚ ਰਹਿ ਕੇ ਨਵੇਂ ਸਾਲ, ਦੀਵਾਲੀਆਂ, ਲੋਹੜੀਆਂ ਨਹੀਂ ਮਨਾਉਣਗੇ, ਉਹਨਾਂ ਨੂੰ ਕਾਨੂੰਨ ਸਖਤ ਤੋਂ ਸਖਤ ਸਜ਼ਾ ਦੇਵੇਗਾ। ਇੱਕ ਹੋਰ ਵੱਡੀ ਕਾਰਵਾਈ ਕਰ ਦਿੱਤੀ ਹੈ ਪੰਜਾਬ ਵਿਜੀਲੈਂਸ ਨੇ। ਹੈਰਾਨ ਨੇ Bikram Majithia ਦੇ ਪਰਿਵਾਰਕ ਮੈਂਬਰ। ਦੱਸਿਆ ਜਾ ਰਿਹਾ ਹੈ ਕਿ ਹਰਪ੍ਰੀਤ ਸਿੰਘ ਗੁਲਾਟੀ ਵਿਜੀਲੈਂਸ ਨੇ ਅੱਜ ਗ੍ਰਿਫਤਾਰ ਕਰ ਲਿਆ ਹੈ। ਮੋਹਾਲੀ ਦੀ ਅਦਾਲਤ ਵਿੱਚ ਉਸ ਨੂੰ ਪੇਸ਼ ਕੀਤਾ ਗਿਆ, ਜਿਸ ਨੂੰ 6 ਦਿਨਾਂ ਤੇ ਰਿਮਾਂਡ ਦੇ ਤਹਿਤ ਵਿਜੀਲੈਂਸ ਉਹਨਾਂ ਤੋਂ ਵੱਡੀ ਪੁੱਛਗਿੱਛ ਕਰੇਗੀ। ਹਰਪ੍ਰੀਤ ਸਿੰਘ ਗੁਲਾਟੀ ਨੇ ਕਿਹੜੇ ਕੰਮ ਕੀਤੇ ਕਿ Bikram Majithia ਦੀ ਜਾਇਦਾਦ ਵੱਡੇ ਪੱਧਰ ਤੇ ਬੂਸਟ ਹੋਈ, ਕਰੋੜਾਂ ਰੁਪਏ ਦੇ ਦਿਨਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਮਾਲਕ ਬਣ ਗਏ? ਦੱਸਿਆ ਜਾ ਰਿਹਾ ਹੈ ਕਿ ਹਰਪ੍ਰੀਤ ਗੁਲਾਟੀ ਤੇ ਜਿਹੜੇ ਦੋਸ਼ ਨੇ, ਉਹਦੇ ਵਿੱਚ ਇਹ ਨੇ ਕਿ ਇੱਕ ਉਹਨਾਂ ਦੇ ਕੋਲ ਕੰਪਨੀ ਸੀ ਆਕਾਸ਼ ਸੁਪ੍ਰੀਤੀ, ਦੂਸਰੀ ਉਹਨਾਂ ਦੇ ਕੋਲ ਕੰਪਨੀ ਸੀ ਯੂਬੀ ਇੰਟਰਪ੍ਰਾਈਜ਼ਸ, ਤੀਸਰੀ ਸੀ ਏਡੀ ਇੰਟਰਪ੍ਰਾਈਜ਼ਸ। ਇਹ ਸ਼ਰਾਬ ਦੇ ਨਾਮ ਤੇ ਕੰਪਨੀਆਂ ਚੱਲ ਰਹੀਆਂ ਸੀ। ਕੰਪਨੀਆਂ ਦੇ ਵਿੱਚੋਂ ਵੱਡੇ ਪੱਧਰ ਤੇ ਫੰਡਾਂ ਦਾ ਲੈਣ ਦੇਣ Bikram Majithia ਅਤੇ ਹਰਪ੍ਰੀਤ ਸਿੰਘ ਗੁਲਾਟੀ ਹੋਣਾਂ ਵੱਲੋਂ ਕੀਤਾ ਗਿਆ। ਦੂਸਰੇ ਪਾਸੇ ਇਥੋਂ ਤੱਕ ਹੈ ਕਿ ਗੁਲਾਟੀ ਜਰੀਏ ਮਜੀਠੀਆ ਵੱਲੋਂ ਸ਼ਿਮਲਾ ਤੇ ਦਿੱਲੀ ਦੀ ਕੀਮਤੀ ਜਾਇਦਾਦ ਬਣਾਈ ਹੋਈ ਦੇ ਇਲਜ਼ਾਮ ਉਸ ਉੱਤੇ ਲੱਗੇ ਨੇ। ਯਾਨੀ ਕਿ ਹਰਪ੍ਰੀਤ ਗੁਲਾਟੀ 6 ਦਿਨ ਦੇ ਰਿਮਾਂਡ ਤੇ ਚਲੇ ਗਏ ਨੇ। ਮੋਹਾਲੀ ਦੀ ਅਦਾਲਤ ਵੱਲੋਂ ਉਹਨਾਂ ਨੂੰ ਰਿਮਾਂਡ ਮਿਲ ਗਿਆ ਹੈ। Bikram Majithia ਦੇ ਘਰ ਉੱਤੇ ਬਲਡੋਜ਼ਰ, ਹਰਪ੍ਰੀਤ ਸਿੰਘ ਗੁਲਾਟੀ ਦੇ ਘਰ ਉੱਤੇ ਬਲਡੋਜ਼ਰ ਅਤੇ ਉਹਨਾਂ ਦੇ ਸਾਲੇ ਦੇ ਵਿਰੁੱਧ ਅੱਜ ਵੱਡਾ ਫੈਸਲਾ ਆਵੇਗਾ, ਕਿਉਂਕਿ ਕਈ ਵਾਰ ਸੰਮਣ ਜਾਰੀ ਕੀਤੇ ਗਏ ਵਿਜੀਲੈਂਸ ਵਿਭਾਗ ਵੱਲੋਂ ਉਹਨਾਂ ਦੇ ਸਕੇ ਸਾਲੇ ਗਜਪਤ ਗਰੇਵਾਲ ਨੂੰ, ਲੇਕਿਨ ਗਜਪਤ ਗਰੇਵਾਲ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਉਹਨਾਂ ਦੇ ਕੰਨਾਂ ਉੱਤੇ ਜੂੰ ਨਹੀਂ ਸਰਕੀ, ਉਹ ਵਿਜੀਲੈਂਸ ਵਿਭਾਗ ਦੇ ਵਿੱਚ ਤਲਬ ਨਹੀਂ ਹੋਏ, ਕਿਉਂਕਿ ਜਾਇਦਾਦਾਂ ਦੇ ਹਵਾਲੇ ਨੂੰ ਲੈ ਕੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀ ਉਹਨਾਂ ਦੇ ਕੋਲੋਂ ਪੁੱਛਗਿੱਛ ਕਰਨਾ ਚਾਹੁੰਦੇ ਸੀ। ਉਹਨਾਂ ਦੇ ਜਿੰਨੇ ਵੀ ਟਿਕਾਣੇ ਸੀ, ਸਾਰਿਆਂ ਟਿਕਾਣਿਆਂ ਤੇ ਇੱਕ ਇੱਕ ਕਰਕੇ ਵਿਜੀਲੈਂਸ ਵਿਭਾਗ ਵੱਲੋਂ ਜਿਹੜੇ ਨੇ ਸੰਮਣ ਭੇਜੇ ਗਏ, ਲੇਕਿਨ ਉਹਨਾਂ ਸੰਮਣਾਂ ਦਾ ਕਿਸੇ ਵੀ ਤਰ੍ਹਾਂ ਦਾ ਜਵਾਬ ਨਹੀਂ ਦਿੱਤਾ ਉਹਨਾਂ ਦੇ ਸੱਕੇ ਸਾਲੇ ਗਜਪਤ ਗਰੇਵਾਲ ਨੇ। ਅੱਜ ਉਹਨਾਂ ਦੇ ਵਿਰੁੱਧ ਵੀ ਕਹਿੰਦੇ ਨੇ ਕਿ ਵੱਡਾ ਫੈਸਲਾ ਆਵੇਗਾ। ਉਸ ਤੋਂ ਪਹਿਲਾਂ ਹਰਪ੍ਰੀਤ ਸਿੰਘ ਗੁਲਾਟੀ ਨੂੰ ਅਰੈਸਟ ਕਰਕੇ ਵਿਜੀਲੈਂਸ ਨੇ 6 ਦਿਨਾਂ ਦਾ ਰਿਮਾਂਡ ਮੰਗਿਆ, ਮਿਲਿਆ ਵੀ ਅਤੇ ਉਹਨਾਂ ਦੇ ਕੋਲੋਂ ਵੱਡੇ ਪੱਧਰ ਤੇ ਪੁੱਛਗਿੱਛ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਹਰਪ੍ਰੀਤ ਗੁਲਾਟੀ ਤਿੰਨ ਵੱਡੀਆਂ ਸ਼ਰਾਬ ਕੰਪਨੀਆਂ ਦੇ ਮਾਲਕ ਸੀ। ਉਹਨਾਂ ਦੇ ਵਿੱਚੋਂ Bikram Majithia ਦੇ ਨਾਲ ਲੈਣ ਦੇਣ ਕੀਤਾ ਗਿਆ। ਦਿੱਲੀ ਤੇ ਸ਼ਿਮਲੇ ਦੇ ਵਿੱਚ ਜਿਹੜੀਆਂ ਬੇਸ਼ੁਮਾਰ ਕੀਮਤੀ ਪ੍ਰਾਪਰਟੀਆਂ ਬਣਾਈਆਂ ਗਈਆਂ, ਉਹ ਇਹਨਾਂ ਤਿੰਨਾਂ ਫੈਕਟਰੀਆਂ ਦੇ ਵਿੱਚ ਪੈਸੇ ਨੂੰ ਵਾਈਟ ਕੀਤਾ ਗਿਆ ਜਾਂ ਪੈਸੇ ਦਾ ਕਿਵੇਂ ਲੈਣ ਦੇਣ ਜਾਂ ਕਿਵੇਂ ਕਮਾਇਆ ਗਿਆ, ਉਹ Bikram Majithia ਜਾਂ ਹਰਪ੍ਰੀਤ ਗੁਲਾਟੀ ਬਿਹਤਰ ਜਾਣਦੇ ਨੇ। ਇਸ ਨੂੰ ਲੈ ਕੇ ਵੱਡੀ ਪੁੱਛਗਿੱਛ ਹੋਵੇਗੀ। ਦੱਸਿਆ ਜਾ ਰਿਹਾ ਹੈ ਕਿ ਅੱਜ Bikram Majithia, ਦੱਸਿਆ ਜਾ ਕਿ ਨਜ਼ਦੀਕੀ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਨੂੰ ਲੈ ਕੇ ਵਿਜੀਲੈਂਸ ਮੋਹਾਲੀ ਅਦਾਲਤ ਵਿੱਚ ਅਰਜ਼ੀ ਦਾਇਰ ਕਰਕੇ ਉਸ ਨੂੰ ਭਗੌੜਾ ਐਲਾਨਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਤੇ ਹੁਣ 1 ਦਸੰਬਰ ਯਾਨੀ ਕਿ ਅੱਜ ਨੂੰ ਸੁਣਵਾਈ ਹੋਵੇਗੀ। ਪੰਜਾਬ ਦੇ ਮੁੱਖ ਮੰਤਰੀ Bhagwant Mann, ਵਿਜੀਲੈਂਸ ਅਤੇ ਪੰਜਾਬ ਪੁਲਿਸ ਪੂਰਾ ਤਾਮ ਝਾਮ ਝੋਕ ਰਹੀ ਹੈ। ਪਤਾ ਲਗਾਉਣ ਦੀ ਇਹ ਪੜਤਾਲਾਂ, ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇੰਨੀ ਜਾਇਦਾਦ, ਕਿਉਂਕਿ ਖੁਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ 5000 ਕਰੋੜ ਰੁਪਏ ਦੇ ਮਾਲਕ ਨੇ Bikram Majithia. ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਪੈਸੇ ਦੀ ਕੰਪਨੀਆਂ ਦੇ ਵਿੱਚ ਇਨਵੈਸਟਮੈਂਟ ਕੀਤੀ ਹੋਈ ਹੈ। ਇਹ ਪੈਸਾ ਕਿਵੇਂ ਕਮਾਇਆ ਗਿਆ, ਇਹ ਪੈਸਾ ਕਿੱਥੋਂ ਆਇਆ, ਇਹ ਪੈਸਾ ਕਿਹੜੇ ਲੋਕਾਂ ਤੋਂ ਆਦਾਨ ਪ੍ਰਦਾਨ ਕੀਤਾ ਗਿਆ, ਉਹ ਸਾਰੀਆਂ ਗੱਲਾਂ ਉੱਤੇ ਲਗਾਤਾਰ ਜਿਹੜੀ ਹੈ ਜਾਣਕਾਰੀ ਪ੍ਰਾਪਤ ਕਰ ਰਹੀ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਜੇਕਰ ਇਹ ਜਾਇਦਾਦਾਂ ਨਜਾਇਜ਼ ਪਾਈਆਂ ਜਾਂਦੀਆਂ ਨੇ, ਜੇਕਰ ਇਹ ਜਾਇਦਾਦਾਂ ਲੁੱਟ ਮਾਰ ਦੇ ਪੈਸੇ ਬਣਾ ਕੇ ਬਣਾਈਆਂ ਗਈਆਂ ਨੇ, ਤੇ ਇਹਨਾਂ ਉੱਤੇ ਅਸੀਂ ਬਲਡੋਜ਼ਰ ਚਲਾਵਾਂਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਮੁਹਿੰਮ ਚਲਾਈ ਹੋਈ ਹੈ ਜੰਗ ਨਸ਼ਿਆਂ ਵਿਰੁੱਧ, ਉਸ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਪੰਜਾਬ ਪੁਲਿਸ ਵੀ ਬੜੇ ਵੱਡੇ ਪੱਧਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸਾਥ ਦੇ ਰਹੀ ਹੈ। ਵੱਡੇ ਤੋਂ ਛੋਟੇ, ਛੋਟੇ ਤੋਂ ਵੱਡੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ, ਉਹਨਾਂ ਉੱਤੇ FIR ਕੀਤੀਆਂ ਜਾ ਰਹੀਆਂ ਨੇ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜੇ ਜਾ ਰਹੇ ਨੇ। ਇਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਨੇ ਭਗਵੰਤ ਮਾਨ, ਜਿਨ੍ਹਾਂ ਵੱਲੋਂ ਨਸ਼ਿਆਂ ਦਾ ਲੱਕ ਤੋੜਿਆ ਗਿਆ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਹੈ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚੋਂ ਚਿੱਟੇ ਨਾਮ ਦੇ ਨਸ਼ੇ ਦਾ ਜਿਹੜਾ ਹੈ ਅੰਤ ਕਰ ਦਿੱਤਾ ਜਾਵੇਗਾ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਲੋਕ ਇਸ ਕੰਮ ਉੱਤੇ ਸ਼ਲਾਘਾ ਵੀ ਕਰਦੇ ਨੇ, ਚਾਹੇ ਉਹ Bikram Majithia ਹੋਣ ਤੇ ਚਾਹੇ ਕਿਸੇ ਪਾਰਟੀ ਦੇ ਹੋਰ ਵੱਡੇ ਆਗੂ ਹੋਣ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਉੱਤੇ ਖਰੇ ਵੀ ਉਤਰੇ ਹਨ। ਧੰਨਵਾਦ।